ਲੈ ਵੀ ਮਿੱਤਰੋ, ਸਵੇਰ ਤੋਂ ਮੌਸਮ ਦੇ ਵਿੱਚ ਬਦਲਾਅ ਜਿਹੜਾ ਹੋ ਗਿਆ। ਮੌਸਮ ਵਿਭਾਗ ਨੇ ਚਾਰ ਦਿਨ ਜਿਹੜਾ ਮੀਂਹ ਦੱਸਿਆ, ਜ਼ਿਲ੍ਹਿਆਂ ਦਾ ਨਾਮ ਵੀ ਦੱਸਿਆ। ਚਾਰ ਅਤੇ ਪੰਜ ਜੁਲਾਈ ਨੂੰ ਜਿਹੜਾ ਹੁਸ਼ਿਆਰਪੁਰ, ਪਠਾਨਕੋਟ, ਗੁਰਦਾਸਪੁਰ ਦੇ ਵਿੱਚ ਜਿਹੜਾ ਭਾਰੀ ਮੀਂਹ ਦੱਸਿਆ, ਬਲਕਿ ਨਵਾਂ ਸ਼ਹਿਰ, ਰੂਪਨਗਰ, ਅੰਮ੍ਰਿਤਸਰ ਸਾਹਿਬ, ਕਪੂਰਥਲਾ ਦੇ ਵਿੱਚ ਤੇਜ਼ ਹਵਾ ਨਾਲ ਹਲਕੀ ਬੂੰਦਾਬਾਂਦੀ ਜਿਹੜੀ ਹੋ ਸਕਦੀ ਹੈ। ਛੇ ਤੇ ਸੱਤ ਜੁਲਾਈ ਨੂੰ ਜਲੰਧਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਗੁਰਦਾਸਪੁਰ ਤੇ ਪਠਾਨਕੋਟ, ਇਹਦੇ ਵਿੱਚ ਤੇਜ਼ ਹਵਾਵਾਂ ਜਿਹੜੀਆਂ ਚੱਲ ਸਕਦੀਆਂ ਨੇ। ਮੀਂਹ ਜਿਹੜਾ ਉਹ ਵੱਧ ਅਤੇ ਘੱਟ ਪੈ ਸਕਦਾ, ਇਹ ਐਸਟੀਮੇਟਡ ਹੈ। ਤਾਂ ਅੱਜ ਸਵੇਰ ਤੋਂ ਹੀ ਮੌਸਮ ਦੇ ਵਿੱਚ ਬਦਲਾਅ ਜਿਹੜਾ ਹੋ ਗਿਆ, ਹਲਕੀ ਹਲਕੀ ਕਣੀ ਜਿਹੜੀ ਉਹ ਡਿੱਗ ਰਹੀ ਹੈ। ਬਾਕੀ ਆਪਾਂ ਵੀ ਵੈਦਰ ਮੋਬਾਈਲ ਤੇ ਕੱਢ ਕੇ ਦੇਖ ਲੈਂਦੇ ਹਾਂ। ਮੌਸਮ ਵਿਭਾਗ ਜੋ ਭਵਿੱਖਬਾਣੀ ਕਰਦਾ ਉਹ ਲਗਭਗ ਸਹੀ ਹੋ ਜਾਂਦੀ ਹੈ, ਕਿਉਂਕਿ ਸਾਰੇ ਅੰਕੜੇ ਮੌਸਮ ਵਿਭਾਗ ਜਿਹੜਾ ਉਹ ਚੱਕ ਲੈਂਦਾ। ਸੋ ਬਾਕੀ ਹੁਣ ਅਗਲਾ ਸਮਾਂ ਦੱਸੂਗਾ ਕੀ ਕੀ ਚੇਂਜਸ ਜਿਹੜੇ ਮੌਸਮ ਦੇ ਵਿੱਚ ਹੋਣਗੇ। ਬਾਕੀ ਕਈ ਜ਼ਿਲ੍ਹੇ ਹੈਗੇ ਆ ਜਿੱਥੇ ਵਧੀਆ ਮੀਂਹ ਪੈ ਗਿਆ ਤੇ ਕਈ ਜ਼ਿਲ੍ਹੇ ਹੈਗੇ ਆ ਜਿੱਥੇ ਹਲਕੀ ਬੂੰਦਾਬਾਂਦੀ ਹੋਈ ਹੈ। ਤਾਂ ਅੱਗੇ ਜੋ ਮੌਸਮ ਵਿਭਾਗ ਅਪਡੇਟ ਦੇਊਗਾ, ਜਾਣਕਾਰੀ ਜਿਹੜੀ ਸਮੇਂ ਸਿਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਪੇਜ ਨੂੰ ਫੋਲੋ ਕਰਕੇ ਰੱਖ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।